ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਅੱਜ ਆਪਾਂ ਬਹੁਤ ਹੀ ਘੈਂਟ ਜ਼ਮੀਨ ਦਾ ਟੱਕ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਨੇ, ਸਾਰੀਆਂ ਫਸਲਾਂ ਹੁੰਦੀਆਂ ਨੇ। ਇੱਕ ਨੰਬਰ ਪਾਣੀ, ਇੱਕ ਨੰਬਰ ਵਾਹਣ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਏਰੀਏ ਤੋਂ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀਰਾਂ ਦੇ ਵੀ ਸਾਨੂੰ ਆਹ ਏਰੀਏ 'ਚੋਂ ਜ਼ਮੀਨ ਚਾਹੀਦੀ ਹੈ, ਤਾਂ ਉਹਨਾਂ ਦੀ ਸਪੈਸ਼ਲ ਡਿਮਾਂਡ ਦੇ ਉੱਤੇ ਅੱਜ ਦੀ ਵੀਡੀਓ ਰਹਿਣ ਵਾਲੀ ਹੈ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਜ਼ਮੀਨ ਦੀ ਐਡ, ਖੇਤੀਬਾੜੀ ਸੰਦ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਦੇ ਉੱਤੇ ਆ ਰਿਹਾ ਜੀ। ਦਿੱਤੇ ਨੰਬਰ ਤੇ ਤੁਸੀਂ ਸੱਤ ਅੱਠ ਮਿੰਟਾਂ ਦੀ ਵੀਡੀਓ, ਸਾਰੀ ਜਾਣਕਾਰੀ ਸੱਤ ਅੱਠ ਐਚ ਡੀ 'ਚ ਫੋਟੋਆਂ ਬਣਾ ਕੇ ਭੇਜ ਦੇਣੀ ਆ। ਇਸ ਤੋਂ ਇਲਾਵਾ ਅਸੀਂ ਬਿਜ਼ਨਸ ਐਡ ਵੀ ਕਰਦੇ ਹਾਂ ਜੀ, ਬੂਸਟ ਐਡ ਵੀ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ ਤੁਸੀਂ ਆਪਣੇ ਬਿਜ਼ਨਸ ਦੀ, ਤਾਂ ਉਹ ਵੀ ਐਡ ਕਰਨ ਲਈ ਤੁਸੀਂ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਇਹ ਸਿਰਫ ਐਡਵਰਟਾਈਜ਼ਮੈਂਟ ਲਈ ਨੰਬਰ ਦਿੱਤਾ ਗਿਆ ਜੀ। ਠੀਕ ਹੈ ਜੀ। ਸੋ ਆਪਾਂ ਵੀਡੀਓ ਕਰ ਲੈਂਦੇ ਹਾਂ ਸਟਾਰਟ ਜੀ, ਤੇ ਬਾਕੀ ਤੁਸੀਂ ਦੱਸ ਦਿਓ ਬਾਈ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕਿਹੋ ਜਿਹੀ ਜ਼ਮੀਨ ਚਾਹੀਦੀ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਉਹੀ ਜਿਹੀ ਜ਼ਮੀਨ ਅਸੀਂ ਅਗਲੀ ਵੀਡੀਓ 'ਚ ਲੈ ਕੇ ਹਾਜ਼ਰ ਹੋ ਜਾਂਗੇ। ਸੋ ਵੀਡੀਓ ਕਰ ਲੈਂਦੇ ਹਾਂ ਸ਼ੁਰੂਆਤ ਜੀ ਆਪਾਂ। ਅੱਜ ਆਪਣੇ ਕੋਲੇ ਬਾਈ ਜੀ ਜਿਹੜੀ ਜ਼ਮੀਨ ਆਈ ਆ, ਉੱਨੀ ਕਿੱਲੇ ਜ਼ਮੀਨ ਲੈ ਕੇ ਆਏ ਬਾਈ ਜੀ। ਉੱਨੀ ਕਿੱਲਿਆਂ ਦਾ ਟੱਕ ਜ਼ਮੀਨ ਲੈ ਕੇ ਆਏ ਆ। ਸਾਰੀ ਜ਼ਮੀਨ ਪੱਧਰ ਜ਼ਮੀਨ ਮਿਲੂਗੀ ਬਾਈ ਜੀ, ਪੂਰੀ ਟੌਪ ਦੀ ਜ਼ਮੀਨ ਮਿਲਣ ਵਾਲੀ ਹੈ ਜੀ। ਉੱਨੀ ਕਿੱਲਿਆਂ ਦੇ ਵਿੱਚੋਂ ਤਿੰਨ ਕਿੱਲੇ ਬਾਈ ਜੀ ਲਿੰਕ ਰੋਡ ਦਾ ਫਰੰਟ ਰਹਿਣ ਵਾਲਾ, ਜਾਣੀ ਕਿ ਰਾਹ ਪਹੀ ਦਾ ਕੋਈ ਰੌਲਾ ਨਹੀਂ ਬਾਈ ਜੀ। ਤੁਸੀਂ ਤਿੰਨ ਕਿੱਲੇ ਫਰੰਟ ਬਹੁਤ ਹੋ ਜਾਂਦਾ ਬਾਈ, ਤਿੰਨ ਕਿੱਲਿਆਂ ਦੇ ਪਿੱਛੇ ਹਟਵੇਂ ਉੱਨੀ ਕਿੱਲੇ ਨੇ। ਤਿੰਨ ਕਿੱਲੇ ਤੁਹਾਨੂੰ ਰੋਡ ਦਾ ਫਰੰਟ ਹੈ ਜਿਹੜਾ ਉਹ ਦੇਖਣ ਨੂੰ ਮਿਲ ਜੂਗਾ, ਤੇ ਵਧੀਆ ਲਿੰਕ ਰੋਡ ਬਣਿਆ ਹੋਇਆ ਬਾਈ ਜੀ। ਉਦੋਂ ਉੱਤਰ ਕੇ ਤੁਸੀਂ ਆਪਦੇ ਵਾਹਣ 'ਚ ਆ ਜਾਂਦੇ ਹੋ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਾਈ ਜੀ ਸਾਰੀਆਂ ਫਸਲਾਂ ਹੁੰਦੀਆਂ ਨੇ। ਉੱਨੀ ਕਿੱਲਿਆਂ ਦੇ ਵਿੱਚ ਤੁਹਾਨੂੰ ਇੱਕ ਮੋਟਰ ਕਨੈਕਸ਼ਨ ਦੇਖਣ ਨੂੰ ਮਿਲ ਜੂਗਾ ਬਾਈ ਜੀ, ਜਾਣੀ ਕਿ ਪਾਣੀ ਲਈ ਹੈ ਨਾ ਇੱਕ ਮੋਟਰ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਵੱਡੀ ਗੱਲ ਹੈ ਬਾਈ ਜੀ, ਤਕਸੀਮ ਟੱਕ ਹੈ, ਤਕਸੀਮ ਟੱਕ ਬਹੁਤ ਘੱਟ ਮਿਲਦੇ ਨੇ। ਸਾਰਾ ਬਾਈ ਹੋਰਾਂ ਨੇ ਵਾਹਣ ਅੱਡ ਕਢਵਾਇਆ ਹੋਇਆ, ਕਿਸੇ ਨਾਲ ਵੀ ਕੋਈ ਹਨਾ ਵੱਟ ਬੰਨੇ ਦਾ ਰੌਲਾ ਨਹੀਂ ਛੱਡਿਆ ਹੋਇਆ, ਕਿਸੇ ਨਾਲ ਕੋਈ ਸਾਂਝਾ ਖਾਤਾ ਨਹੀਂ ਹੈਗਾ। ਤਕਸੀਮ ਟੱਕ ਕੱਲਿਆਂ ਦੀ ਫਰਦ ਨਿਕਲਦੀ ਹੈ, ਕੱਲਿਆਂ ਦਾ ਮੋਟਰ ਕਨੈਕਸ਼ਨ ਆ ਬਾਈ ਜੀ, ਕਿਸੇ ਨੂੰ ਕੋਈ ਬਾਰੀ ਨਹੀਂ ਦੇਣੀ, ਸਾਰਾ ਕੁਝ ਕੱਲਿਆਂ ਦਾ ਬਾਈ ਜੀ। ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਜੀ ਨੇੜੇ ਬੰਗਾ, ਜ਼ਿਲ੍ਹਾ ਹੁਸ਼ਿਆਰਪੁਰ, ਨੇੜੇ ਬੰਗਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਫੁੱਲ ਘੈਂਟ ਵਾਹਣ ਹੈ ਬਾਈ ਜੀ, ਫੁੱਲ ਘੈਂਟ ਸਾਰੀਆਂ ਚੀਜ਼ਾਂ ਨੇ ਹਨਾ। ਬਾਕੀ ਤੁਸੀਂ ਜਦੋਂ ਜਾਓਗੇ ਬਾਈ ਵਾਹਣ ਉੱਤੋਂ ਦੀ ਗੇੜਾ ਮਾਰੋਗੇ ਹਨਾ, ਸਾਰੀ ਗੱਲਬਾਤ ਤੁਹਾਨੂੰ ਪਤਾ ਲੱਗ ਜੂਗੀ। ਬਾਕੀ ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਬਾਈ ਜੀ ਉਹ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਚਲਾ ਦਿੱਤਾ। ਇਹ ਨੰਬਰ ਮਾਲਕ ਵੀਰਾਂ ਦਾ, ਇਹਨਾਂ ਨਾਲ ਗੱਲਬਾਤ ਕਰ ਲਿਓ, ਜੋ ਵੀ ਇਨਫੋਰਮੇਸ਼ਨ ਹਨਾ ਹੋਰ ਵੀ ਰਹਿੰਦੀ ਆ ਉਹ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਹਰ ਰੋਜ਼ ਇਸੇ ਤਰ੍ਹਾਂ ਦੀ ਕੋਠੀਆਂ, ਮਕਾਨਾਂ, ਜ਼ਮੀਨਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਰੂਰ ਦੱਬ ਦਿਓ। ਬੈਲ ਆਈਕਨ ਦੱਬਣ ਦਾ ਇਹ ਫਾਇਦਾ ਹੁੰਦਾ ਬਾਈ ਜੀ, ਜਦੋਂ ਵੀ ਕੋਈ ਘੈਂਟ ਸੌਦਾ ਆਉਂਦਾ ਤਾਂ ਉਹਦੀ ਵੀਡੀਓ ਬੈਲ ਆਈਕਨ ਦੇ ਥਰੂ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਂਦੀ ਹੈ। ਠੀਕ ਆ। ਕਈ ਵਾਰੀ ਵੀਰ ਲੇਟ ਹੋ ਜਾਂਦੇ ਆ ਹਨਾ, ਚੀਜ਼ ਹੱਥੋਂ ਨਿਕਲ ਜਾਂਦੀ ਹੈ, ਤਾਂ ਕਰਕੇ ਬੈਲ ਆਈਕਨ ਜਰੂਰ ਦੱਬ ਦਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ।